ਬਾਈ ਜੀ, ਜੋਤ ਬਾਈ, ਹੁਸ਼ਿਆਰਪੁਰ ਦੇ ਵਿੱਚ ਤੁਹਾਡਾ ਨਾਮ ਬੋਲਦਾ ਹੈ, ਠੀਕ ਹੈ, ਪੂਰੀਆਂ ਘੈਂਟ ਘੈਂਟ ਗੱਡੀਆਂ ਰੱਖੀਆਂ ਤਾਂ ਬੋਲਦਾ ਹੈ। ਕਿਹੜੀਆਂ ਕਿਹੜੀਆਂ ਗੱਡੀਆਂ ਬਾਈ, ਆਡੀਅੰਸ ਨੂੰ ਦੱਸਣਾ ਆਪਾਂ।
ਬਈ ਸਾਰੇ ਤਰ੍ਹਾਂ ਦਾ ਸਟਾਕ ਖੜਾ ਜੀ, ਥਾਰ ਲੈ ਲਓ, ਫੋਰਚੂਨਰ ਲੈ ਲਓ, ਸਕਾਰਪੀਓ ਲੈ ਲਓ। ਛੋਟੀਆਂ ਕਾਰਾਂ ਸਾਰੇ ਤਰ੍ਹਾਂ ਦੀਆਂ ਖੜੀਆਂ ਜੀ, ਸਾਰੇ ਸੈਗਮੈਂਟ ਅਵੇਲੇਬਲ ਆ ਜੀ ਇੱਕੋ ਛੱਤ ਥੱਲੇ।
ਠੀਕ ਹੈ। ਦੋਸਤੋ, ਤੁਸੀਂ ਗੱਡੀ ਦੇਖ ਰਹੇ ਹੋ ਫੋਰਚੂਨਰ, ਬਹੁਤ ਸੋਹਣੀ ਗੱਡੀ ਹੈ ਜੀ, ਚਿੱਟੇ ਰੰਗ ਦੀ ਗੱਡੀ, ਨੁਕਰੀ ਘੋੜੀ ਕਹਿ ਸਕਦੇ ਆ। ਕਿਸੇ ਵੀਰ ਨੇ ਲੈ ਕੇ ਆਣੀ ਹੈ, ਬਿਲਕੁਲ ਓਰੀਜਨਲ, ਕੋਈ ਮੈਂ ਕਹਿੰਦਾ ਗੱਡੀ 'ਚ 1% ਦਾ ਨੁਕਸ ਨਹੀਂ। ਤੁਸੀਂ ਦੇਖ ਰਹੇ ਹੋ ਬਾਈ ਜੀ 2 ਨੰਬਰ ਤੇ XUV ਗੱਡੀ, ਇੰਨੀ ਪਿਆਰੀ ਗੱਡੀ ਬਾਈ, ਲੱਗਦਾ ਜਿਵੇਂ ਏਜੰਸੀ 'ਚ ਖੜੀ ਹੁੰਦੀ ਹੈ, ਏਜੰਸੀ 'ਚੋਂ ਕਢਾ ਕੇ ਆਪਾਂ ਏਜੰਸੀ 'ਚ ਹੀ ਫੇਰ ਲਾਈ ਹੁੰਦੀ ਹੈ। ਤਾਂ ਬਾਈ ਗੱਡੀ 'ਚ ਇੱਕ ਦਾਣਾ ਨੁਕਸ ਨਹੀਂ, ਪੂਰੀ ਓਰੀਜਨਲ, ਪੂਰੀ ਗਾਰੰਟੀ ਵਾਲੀ, ਪੂਰੀ ਇੱਕ ਨੰਬਰ ਗੱਡੀ ਹੈ XUV। ਲਓ ਵੀ ਦੋਸਤੋ, ਅਸੀਂ ਤੁਹਾਨੂੰ ਜੋਤ ਬਾਈ ਨਾਲ ਮਿਲਾਉਣ ਜਾ ਰਹੇ ਹਾਂ। ਬਾਈਆਂ ਦਾ ਹੈਗਾ ਜੀ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਕਾਰ ਬਾਜ਼ਾਰ। ਤੁਸੀਂ ਗੱਡੀਆਂ ਦੇਖ ਰਹੇ ਹੋ ਬਾਈ, ਗੱਡੀ ਬਾਈ ਕੋਲੇ ਇੱਕ ਨਹੀਂ, ਹਜ਼ਾਰਾਂ ਗੱਡੀਆਂ ਲਿਜਾ ਸਕਦੇ ਹੋ, ਜਿੰਨੀ ਮਰਜ਼ੀ ਘੱਟ ਰੇਟ, ਲੱਖ ਤੋਂ ਲੈ ਕੇ 2 ਲੱਖ ਤੋਂ ਲੈ ਕੇ 30 ਲੱਖ ਤੋਂ ਲੈ ਕੇ 50 ਲੱਖ ਤੱਕ ਦੀ ਗੱਡੀ। ਬਾਈ ਜੀ, ਡਿਟੇਲ ਦੱਸੋ ਗੱਡੀਆਂ ਦੀ, ਡਿਟੇਲ ਸ਼ੁਰੂ ਕਰਦੇ ਹਾਂ ਜੀ ਆਪਾਂ।
ਬਈ ਛੋਟੀਆਂ ਕਾਰਾਂ ਤੋਂ ਸ਼ੁਰੂ ਕਰਦੇ ਆਂ ਜੀ, 2013 ਦਾ ਮਾਡਲ ਹੈ। ਛੋਟਾ ਜਿਹਾ ਰੇਟ 2.25 ਲੱਖ ਰੁਪਈਆ ਜੀ। K10 ਕਾਰ ਹੈ, 2013 ਦਾ ਮਾਡਲ ਹੈ।
ਠੀਕ ਹੈ ਬਾਈ ਜੀ।
ਇਹ ਵੀ 2013 ਦਾ ਮਾਡਲ ਜੀ, VXI ਕਾਰ ਆ।
ਜੀ ਬਾਈ।
2,40,000 ਰੁਪਈਆ ਰੇਟ ਜੀ।
ਲਓ ਜੀ, 2,40,000।
ਐਕਸੈਸਰੀ ਫੁੱਲੀ ਲੱਗੀ ਹੋਈ ਕਾਰ ਨੂੰ।
ਠੀਕ ਹੈ ਬਾਈ ਜੀ।
ਉਸ ਤੋਂ ਅੱਗੇ ਆ ਜਾਓ ਜੀ, 2014 ਦਾ ਮਾਡਲ ਹੈ ਬਾਈ ਜੀ, 2.5 ਲੱਖ ਰੁਪਈਆ ਡਿਮਾਂਡ ਆ, VXI, ਪਹਿਲੇ ਨਾਂ ਦੀ, 60,000 ਚੱਲੀ ਸਿਰਫ।
ਕਿਆ ਬਾਤ ਹੈ ਜੀ, ਘੱਟ ਚੱਲੀ, ਵਧੀਆ ਤੇ ਓਰੀਜਨਲ, ਬਹੁਤ ਘੱਟ ਰੇਟ 'ਚ।
ਉਸ ਤੋਂ ਬਾਈ ਸਸਤੀ ਕਾਰ ਲੈਣੀ ਹੋਵੇ ਜੀ, 2008 ਦਾ ਮਾਡਲ, 28 ਤੱਕ ਪਾਸਿੰਗ, ਰੁਪਈਆ ਸਿਰਫ 1 ਲੱਖ ਬਾਈ।
ਠੀਕ ਹੈ, 1
ਲੱਖ ਰੁਪਏ ਚ ਕਾਰ ਦੇ ਮਾਲਕ।
ਬਾਈ ਜੀ, 1.5 2 ਲੱਖ ਦਾ ਮੋਟਰਸਾਈਕਲ ਆਉਂਦਾ ਨਾ ਬਾਈ?
ਆਉਂਦਾ ਜੀ, ਆਉਂਦਾ।
ਸਪਲੈਂਡਰ ਲੈ ਲਓ, ਕੋਈ ਵੀ ਲੈ ਲਓ, 2 ਨੂੰ 1.5 ਤੋਂ 2 ਲੱਖ ਦਾ ਮੋਟਰਸਾਈਕਲ ਘੱਟ ਨਹੀਂ ਮਿਲਦਾ। ਗੱਡੀ ਬਾਈ ਜੀ 1 ਲੱਖ ਰੁਪਏ ਦੀ ਗੱਡੀ ਬਾਈ ਜੀ।
1 ਲੱਖ ਰੁਪਏ ਦੀ। 28 ਤੱਕ ਪੇਪਰ ਪਾਸਿੰਗ ਜੀ, AC heater working, insurance paper ਸਾਰੇ ਪੂਰੇ ਜੀ।
ਸਾਰੀ ਫੈਮਿਲੀ ਜਾ ਸਕਦੀ ਹੈ, ਸਮਾਨ ਲੈ ਕੇ ਜਾ ਸਕਦੇ ਹੋ। ਠੰਡਾਂ ਆ ਗਈਆਂ, ਤੁਹਾਨੂੰ ਮੋਟਰਸਾਈਕਲ ਦੇ ਪੈਸੇ ਲਾਉਣ ਦੀ ਲੋੜ ਨਹੀਂ। ਇਹ ਗੱਡੀ ਲੈ ਜਾਓ, ਨਜ਼ਾਰਾ ਗੱਡੀ ਹੈ। ਹਾਂਜੀ।
ਬਈ ਛੋਟੇ ਬਜਟ ਦੇ ਵਿੱਚ ਆਟੋਮੈਟਿਕ ਕਾਰ ਲੈ ਕੇ ਆਏ ਆ, ਬਹੁਤ ਘੱਟ ਮਿਲਦੀ। 2017 ਦਾ ਮਾਡਲ VXI, Android player, accessory ਸਾਰੀ ਲੱਗੀ। ਛੋਟਾ ਜਿਹਾ ਮੁੱਲ 2,70,000 ਰੁਪਏ।
ਬਾਈ 2,70,000 ਚ ਗੱਡੀ?
ਆਟੋਮੈਟਿਕ, 2017 ਦਾ ਮਾਡਲ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਗਾਰੰਟੀ ਲੈ ਰਹੇ ਹੋ?
ਬਿਲਕੁਲ।
ਉਹ ਨਾ ਬਾਈ ਹੋਵੇ ਕੱਲ ਨੂੰ ਕਦੇ ਵੀ ਅਸੀਂ
ਰੇਟ ਦੀ ਵੀ ਗਾਰੰਟੀ, ਕਾਰ ਦੀ ਵੀ ਗਾਰੰਟੀ ਜੀ।
ਕਾਰ ਆ ਬਾਈ ਜੀ, ਜਮਾ ਨਵੀਂ ਗੱਡੀ ਆ, ਓਰੀਜਨਲ ਪਾਸਿੰਗ ਬਾਈ ਹੈਗੀ ਇਹਨਾਂ ਦੀ?
ਆਟੋਮੈਟਿਕ ਜੀ, 2017 ਦਾ ਮਾਡਲ।
ਆਟੋਮੈਟਿਕ ਬਾਈ, ਤੁਹਾਨੂੰ ਏਦੂੰ ਸਸਤੀ ਮੈਨੂੰ ਨਹੀਂ ਲੱਗਦਾ ਗੱਡੀ ਮਿਲ ਜੂ ਜੀ। ਛੋਟੀਆਂ ਗੱਡੀਆਂ ਤੋਂ ਲੈ ਕੇ ਵੱਡੀਆਂ ਗੱਡੀਆਂ ਬਾਈ ਕੋਲ ਧਮਾਕਾ ਹੀ ਆ ਇਕੱਲਾ। ਹਾਂਜੀ।
ਉਸ ਤੋਂ ਅੱਗੇ ਜੀ 2018 ਦਾ ਮਾਡਲ ਮੈਨੂਅਲ, 45,000 ਚੱਲੀ ਸਿਰਫ ਕਾਰ, 2,80,000 ਰੁਪਏ।
ਲਓ ਜੀ, 2,80,000 ਦੀ।
18 ਮਾਡਲ ਜੀ।
ਠੀਕ ਹੈ ਬਾਈ ਜੀ।
2018 ਦਾ ਮਾਡਲ, 20,000 ਕਿਲੋਮੀਟਰ ਚੱਲੀ ਸਿਰਫ ਕਾਰ।
ਅਰੇ 20 ਬਾਈ।
2,70,000 ਦੀ ਇਹ ਵੀ ਦਿੱਤੀ ਜੀ।
ਬਾਈ, ਕੋਈ ਮੀਟਰ ਮੂਟਰ ਪਿੱਛੇ ਵਾਲਾ ਚੱਕਰ?
ਬਾਈ ਮੀਟਰ ਦੀ ਗਾਰੰਟੀ, ਕਾਰ ਸਾਰੀ ਓਰੀਜਨਲ ਦੀ ਗਾਰੰਟੀ।
ਲਓ ਜੀ, ਗੱਡੀ ਓਰੀਜਨਲ, ਮੀਟਰ ਓਰੀਜਨਲ।
ਪਹਿਲੇ ਨਾਂ ਦੀ ਕਾਰ, ਆਰਮੀ ਵਾਲੇ ਬੰਦੇ ਕੋਲੋਂ ਕਾਰ ਲਈ ਹੈ ਜੀ।
ਠੀਕ ਹੈ ਜੀ।
2019 ਮਾਡਲ, 50,000 ਕਿਲੋਮੀਟਰ ਚੱਲੀ, 3,70,000 ਰੁਪਈਆ ਜੀ, ਟੌਪ ਮਾਡਲ ਕਾਰ।
ਲਓ ਜੀ, ਕਿਆ ਬਾਤ ਹੈ, ਬਹੁਤ ਵਧੀਆ ਰੇਟ, ਸਵਾਦ ਵਾਲਾ ਕੰਮ ਹੈ ਬਾਈ, ਨਜ਼ਾਰੇ ਵਾਲਾ ਕੰਮ।
ਡੀਜ਼ਲ ਕਾਰ ਆ ਜਾਓ ਜੀ, ਸਵਿਫਟ ਦੇ ਸਾਰੇ ਭਰਾ ਸ਼ੌਕੀਨ ਨੇ। 2012 ਮਾਡਲ, ਪਹਿਲੇ ਨਾਂ ਦੀ ਕਾਰ, ਰੁਪਈਆ ਸਿਰਫ 2,60,000 ਰੁਪਈਆ ਜੀ।
ਬਾਈ, 2,60,000?
Dzire car, first owner, VDI ਜੀ।
ਬਾਈ, ਆਪਣੇ ਰਿਸ਼ਤੇਦਾਰ ਨੇ, ਸੱਚ ਹੈਗੀ, ਇਹ ਲਈ ਹੈਗੀ 5.5 ਲੱਖ ਰੁਪਏ ਦੀ ਗੱਡੀ, 2012 ਕੀ ਹੈ ਬਾਈ?
ਇਹ 12 ਆ ਬਾਈ, ਉਹਦਾ 14 15 ਮਾਡਲ 5 ਲੱਖ ਤੋਂ ਘੱਟ ਨਹੀਂ ਮਿਲਦੀ।
5.5 ਲੱਖ ਦੀ ਲਈ ਹੈ ਬਾਈ ਉਹਨੇ, 12 ਮਾਡਲ, ਬਹੁਤ ਮਹਿੰਗੀ ਗੱਡੀ ਲੈ ਗਿਆ।
ਹਾਂ, ਬਹੁਤ ਨਜਾਇਜ਼ ਮਹਿੰਗੀ ਲੈ ਲਈ।
ਲਈ ਆਪਣੇ ਭਰਾ ਨੇ ਗੱਡੀ। ਨਜਾਇਜ਼ ਮਹਿੰਗੀ ਲਈ ਹੈ।
ਨਵੇਂ ਟਾਇਰ ਨੇ, ਨਵੇਂ ਲਾਏ ਨੇ।
ਸਾਰੇ original ਬਾਈ?
ਸਾਰਾ ਕੁਝ ਓਰੀਜਨਲ ਕਾਰ ਜੀ, ਟੱਚ ਪਲੇਅਰ, ਐਂਡਰੋਇਡ ਕੈਮਰਾ, ਸਾਰੀ ਅਸੈਸਰੀ ਲੋਡਿੰਗ ਹੈ ਜੀ।
ਠੀਕ ਹੈ ਜੀ, ਇਹ ਆ ਗਈ ਬਾਈ ਜੀ।
2019 ਦਾ ਮਾਡਲ i20 petrol, ਛੋਟਾ ਜਿਹਾ ਮੁੱਲ 5 ਲੱਖ ਰੁਪਈਆ ਜੀ। ਜ਼ੀਰੋ ਡਾਊਨ ਪੇਮੈਂਟ ਤੇ ਵੀ ਕਾਰ ਦੇ ਦਾਂਗੇ, 5 ਦਾ ਹੀ ਲੋਨ ਕਰਾ ਦਾਂਗੇ, ਸਿਬਲ ਵਧੀਆ ਹੋਵੇ ਜੀ।
ਲਓ ਜੀ। ਠੀਕ ਹੈ ਬਾਈ ਜੀ।
ਉਸ ਤੋਂ ਅੱਗੇ ਆ ਜਾਓ ਜੀ, 2013 ਦਾ ਮਾਡਲ ਸਪੋਰਟਸ ਕਾਰ i20।
ਠੀਕ ਹੈ ਬਾਈ।
ਛੋਟਾ ਜਿਹਾ ਮੁੱਲ 2,85,000 ਰੁਪਈਆ। ਨਵੀਂ ਕਾਰ, ਅਲੋਏ ਟਾਇਰ ਨਵੇਂ, ਅਸੈਸਰੀ ਸਾਰੀ ਲੱਗੀ ਹੋਈ ਕਾਰ।
ਠੀਕ ਹੈ ਜੀ।
13 ਮਾਡਲ ਡੀਜ਼ਲ ਕਾਰ ਜੀ।
ਕਿਆ ਬਾਤ ਹੈ ਬਾਈ, ਨਜ਼ਾਰਾ ਗੱਡੀਆਂ ਬਾਈ ਕੋਲੇ ਘੱਟ ਰੇਟਾਂ 'ਚ ਤੇ ਮੈਂ ਕਹਿੰਦਾ ਮੋਟਰਸਾਈਕਲ ਦੇ ਰੇਟ ਦੀ ਗੱਡੀ ਦੇ ਰਿਹਾ ਤੁਹਾਨੂੰ ਬਾਈ।
ਦੇ ਰਹੇ ਆ ਜੀ, ਬਿਲਕੁਲ ਦੇ ਰਹੇ ਆ। 2015 ਦਾ model, push button start, diesel car, ਛੋਟਾ ਜਿਹਾ ਮੁੱਲ 4,30,000 ਰੁਪਈਆ ਜੀ।
4,30,000।
15 ਮਾਡਲ, ਪੁਸ਼ ਬਟਨ ਸਟਾਰਟ, ਪਹਿਲੇ ਨਾਂ ਦੀ ਕਾਰ।
ਲਓ ਜੀ, ਪੁਸ਼ ਬਟਨ ਬਾਈ, ਤੁਹਾਨੂੰ ਹੁਣ ਚਾਬੀ ਲਾਉਣ ਦੀ ਲੋੜ ਨਹੀਂ, ਨਜ਼ਾਰੇ ਵਾਲਾ ਕੰਮ ਹੈ ਬਾਈਆਂ ਕੋਲੇ। ਇੱਕ ਆਹ ਗਈ।
ਛੋਟੇ ਬਜਟ ਦੇ ਵਿੱਚ ਉੱਚਾ ਮਾਡਲ, 2017 ਮਾਡਲ ਕਾਰ ਆ ਜੀ, ਪਹਿਲੇ ਨਾਂ ਦੀ ਕਾਰ ਆ, 2.5 ਲੱਖ ਰੁਪਈਆ ਦੇ ਜਾਓ, ਕਾਰ ਆਪਣੇ ਘਰ ਲੈ ਜਾਓ। 17 ਮਾਡਲ, 25 ਪਲੱਸ ਐਵਰੇਜ ਕਾਰ।
ਗੱਡੀ ਪੂਰੀ ਹੈਵੀ ਹੈ ਬਾਈ, ਹੈ ਨਾ?
ਨਵੀਂ ਕਾਰ ਆ ਜੀ, ਮਹਿੰਦਰਾ ਨੂੰ ਕਹਿਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ, ਆਹ ਗੱਡੀ ਬਾਈ ਤਾਂ ਨਵੀਂ ਲੱਗਦੀ ਹੈ ਜੀ।
ਇਹ ਬਾਈ ਜੀ 2025 ਦਾ ਮਾਡਲ, 15-20 ਦਿਨ ਪੁਰਾਣੀ ਕਾਰ ਆ ਜੀ। ਅਸੈਸਰੀ ਸਾਰੀ ਲੋਡਿੰਗ ਆ ਕਾਰ ਦੀ। ਇਹ ਵੀ ਵਧੀਆ ਮੁੱਲ ਤੇ ਕਾਰ ਦੇ ਦਾਂਗੇ। ਅੰਦਰ ਅਸੈਸਰੀ ਬਾਈ, ਹੂਟਰ ਸ਼ੂਟਰ ਕਾਰ ਦੇ ਵਿੱਚ, ਰੂਟਸ ਦੇ ਹਾਰਨ, 18 ਇੰਚ ਅਲੋਏ ਵੀਲ।
ਆਟੋਮੈਟਿਕ ਹੈ ਜੀ?
ਆਟੋਮੈਟਿਕ, ਟੌਪ ਮਾਡਲ ਆ ਜੀ।
ਠੀਕ ਹੈ ਜੀ, ਮਤਲਬ ਇਹ ਗੱਡੀ ਤੋਂ ਬਾਈ ਜੀ ਠੀਕ ਹੈ ਜੀ।
ਨੰਬਰ ਵੀ ਆਪਣੀ ਮਰਜ਼ੀ ਦਾ ਲੈ ਸਕਦੇ ਆ।
ਹੁਣ ਬਾਈ ਤੁਹਾਨੂੰ ਗੱਡੀਆਂ ਦਿਖਾਈਆਂ, ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਮਦੂਤ ਦੇ ਝੋਟੇ। ਫੋਰਚੂਨਰ ਆ ਬਾਈ ਜੀ, ਕਾਲੇ ਰੰਗ ਦੀ ਗੱਡੀ ਬਾਈ ਕੋਲੇ ਬਹੁਤ
ਸਾਰੇ ਭਰਾਵਾਂ ਦੀ ਪਹਿਲੀ ਪਸੰਦ ਜੀ, ਪੰਜਾਬ ਦੇ ਵਿੱਚ ਪੂਰੀ ਟ੍ਰੈਂਡਿੰਗ 'ਚ ਚੱਲਣ ਵਾਲੀ ਕਾਰ, 2018 ਦਾ ਮਾਡਲ, ਪਹਿਲੇ ਨਾਂ ਦੀ ਕਾਰ ਆ, VIP number ਦੇ ਨਾਲ ਕਾਰ ਆ ਜੀ।
ਠੀਕ ਹੈ ਜੀ।
ਕਾਰ ਦਾ ਛੋਟਾ ਜਿਹਾ ਮੁੱਲ ਬਾਈ, 20.5 ਲੱਖ ਰੁਪਏ ਦੀ ਕਾਰ ਤੁਹਾਡੇ ਘਰ ਪਹੁੰਚਾ ਦਾਂਗੇ। ਮੇਰੇ ਭਰਾ ਨੇ ਕਿਸੇ ਨੇ ਵਧੀਆ ਸਿਬਲ ਸਕੋਰ ਆ, ਸਾਰੇ ਦਾ ਸਾਰਾ ਲੋਨ ਵੀ ਕਰਾ ਦਾਂਗੇ।
ਕਿਆ ਬਾਤ ਹੈ ਜੀ।
18 ਮਾਡਲ ਬਾਈ, ਫੇਸ ਲਿਫਟ ਹੋਈ ਹੋਈ ਆ ਕਾਰ, ਬਾਹਰੋਂ ਦੇਖ ਕੇ ਕੋਈ ਕਹਿ ਨਹੀਂ ਸਕਦਾ 24 25 ਮਾਡਲ ਆ ਕਿ 18 ਮਾਡਲ ਆ।
ਬਾਈ ਕਿੰਨੇ ਦੀ ਦੇ ਦਾਂਗੇ ਆਪਾਂ?
20.5 ਲੱਖ ਰੁਪਏ ਦੀ ਬਾਈ।
20.5 ਲੱਖ ਦੀ?
18 ਮਾਡਲ।
ਲੋਨ ਵੀ ਸਾਰਾ ਕਰਾ ਦੋਗੇ?
ਸਾਰਾ ਲੋਨ ਹੋ ਜਾਊਗਾ ਜੀ।
ਤੁਹਾਨੂੰ ਪੈਸੇ ਦੇਣ ਦੀ ਲੋੜ ਵੀ ਨਹੀਂ, ਗੱਡੀ ਲੈ ਜਾਓ।
ਲਾਈਟਾਂ, ਗ੍ਰਿਲ ਬਾਈ ਜੀ ਇਹਦੀ ਨਵੇਂ ਮਾਡਲ ਵਾਲੀ ਲੱਗੀ ਆ, ਸਿਗਮਾ ਵਾਲੀ, ਪੂਰੀ ਅਸੈਸਰੀ ਨਾਲ ਲੋਡਿੰਗ ਆ।
ਠੀਕ ਹੈ ਜੀ।
ਨਵੇਂ ਟਾਇਰ, ਪਹਿਲੇ ਨਾਂ ਦੀ ਕਾਰ ਆ ਜੀ।
ਇੱਕ ਆਹ ਖੜੀ ਹੈ ਬਾਈ ਜੀ, ਕਾਲੇ ਦਾ ਰੰਗ ਦੀ ਨੁਕਰੀ ਘੋੜੀ।
ਬਿਲਕੁਲ ਜੀ, ਸਕਾਰਪੀਓ ਸਾਰੇ ਅੱਜ ਕੱਲ ਪਸੰਦ ਕਰਦੇ ਨੇ ਬਹੁਤ ਪੰਜਾਬ ਦੇ ਵਿੱਚ, ਪੂਰੀ ਟ੍ਰੈਂਡਿੰਗ 'ਚ ਰਹਿਣ ਵਾਲੀ, 2023 ਦਾ ਮਾਡਲ ਆ ਜੀ।
ਜੀ ਬਾਈ।
ਛੋਟਾ ਜਿਹਾ ਮੁੱਲ ਕਾਰ ਦਾ, 13 ਲੱਖ ਰੁਪਏ ਦੀ 2023 ਮਾਡਲ ਕਾਰ।
ਨਵੀਂ ਕਿੰਨੇ ਦੀ ਹੈ ਬਾਈ, ਵੀ ਦੱਸ ਦਿਓ।
ਨਵੀਂ ਹੋਊਗੀ ਜੀ 20 ਦੇ ਲਾਗੇ ਛਾਗੇ।
ਬਾਈ, 7 ਲੱਖ ਰੁਪਏ ਤੁਹਾਡਾ ਸਿੱਧਾ ਘਟਦਾ। ਗੱਡੀ ਓਰੀਜਨਲ, ਗੱਡੀ ਦੇ ਕਾਗਜ਼ ਓਕੇ ਪੂਰੇ ਤੇ ਇੰਜਨ ਤੋਂ ਲੈ ਕੇ ਬਾਈ ਦੀ ਗਾਰੰਟੀ ਅਸੀਂ ਲੈਂਦੇ ਹਾਂ।
1.5-2 ਸਾਲ ਪੁਰਾਣੀ ਕਾਰ ਆ ਜੀ, ਚੱਲੀ ਸਿਰਫ ਕਾਰ 60 62,000 ਕਿਲੋਮੀਟਰ, ਸਾਰੀ ਓਰੀਜਨਲ ਬੰਪਰ ਟੂ ਬੰਪਰ।
ਕਿਉਂਕਿ ਬਾਈ ਹਰ ਬੰਦੇ ਦੀ ਆਪਾਂ ਜ਼ਿੰਮੇਵਾਰੀ ਨਹੀਂ ਲੈ ਸਕਦੇ, ਜਿਹੜਾ ਬੰਦਾ ਜੈਨੂਅਨ ਹੁੰਦਾ ਉਹਦੀ ਗਾਰੰਟੀ ਆਪਾਂ ਲੈ ਸਕਦੇ ਹਾਂ।
ਬਿਲਕੁਲ ਜੀ, ਗਾਰੰਟੀ ਵਾਲੀ ਕਾਰ ਆ ਜੀ। ਇਹ ਕਾਰ ਲੈ ਲਓ ਜੀ, 2015 ਦਾ ਮਾਡਲ, ਆਟੋਮੈਟਿਕ, ਚੱਲੀ ਸਿਰਫ 70 ਔਰ 72,000 ਕਿਲੋਮੀਟਰ। ਟਾਇਰ ਆਪਾਂ ਨਵੇਂ ਲਵਾਏ ਨੇ, ਸਟੱਪਣੀ ਅਨਯੂਜ਼ ਆ ਕਾਰ ਦੀ।
ਬਾਈ ਚੱਲਣ ਵਾਲੀ ਗਾਰੰਟੀ ਪੂਰੀ ਹੈ?
ਮੀਟਰ ਦੀ ਗਾਰੰਟੀ ਬਾਈ ਜੀ।
ਠੀਕ ਹੈ ਜੀ।
ਜਦੋਂ ਤੱਕ ਕਾਰ ਆ ਤੁਹਾਡੇ ਕੋਲ, ਉਦੋਂ ਤੱਕ ਇੰਜਨ ਗੇਅਰ ਪੇਪਰਾਂ ਦੀ ਗਾਰੰਟੀ ਆ ਆਪਣੀ।
ਠੀਕ ਹੈ ਜੀ।
ਟਾਇਰ ਨਵੇਂ, 15 ਮਾਡਲ ਆ ਜੀ, ਆਟੋਮੈਟਿਕ ਕਾਰ ਆ, ਛੋਟਾ ਜਿਹਾ ਮੁੱਲ 14.5 ਲੱਖ ਰੁਪਏ।
14.5 ਲੱਖ।
14.5 ਲੱਖ ਰੁਪਏ।
ਬਾਈ ਕਿੰਨੇ ਦੀ ਹੈ ਨਵੀਂ ਇਹ?
ਨਵੀਂ ਤਾਂ ਬਾਈ ਹੁਣ 60 ਸੁੱਟ ਨੂੰ ਹੱਥ ਲਾਉਂਦੀ ਹੈ ਜੀ।
60 ਲੱਖ ਵਾਲੀ ਗੱਡੀ ਬਾਈ ਜੀ ਕਿੰਨੇ ਦੀ ਦੇ ਰਹੇ ਹੋ ਆਪਾਂ?
14.5 ਲੱਖ ਰੁਪਏ ਦੀ ਜੀ।
14.5 14.5 ਲੱਖ ਦੀ ਤੁਹਾਨੂੰ ਦੇ ਰਹੇ ਆ ਬਾਈ ਜੀ 60 ਲੱਖ ਵਾਲੀ ਗੱਡੀ।
ਆਟੋਮੈਟਿਕ।
ਇਹ ਸੱਚ ਹੈ, ਬਿਲਕੁਲ ਝੂਠ ਨਹੀਂ। ਹੁਸ਼ਿਆਰਪੁਰ ਵਾਲੇ ਵੀਰ ਜਿਹੜੇ ਹੈਗੇ ਪੰਜਾਬ ਕਾਰ ਬਾਜ਼ਾਰ ਵਾਲੇ, ਉਹ ਦੇ ਰਹੇ ਆ। ਤੇ ਮੈਂ ਕਹਿੰਦਾ ਬਾਈ ਨੇ ਵੀਡੀਓ 'ਚ ਕਿਹਾ, ਵੀਡੀਓ 'ਚ ਝੂਠ ਨਹੀਂ ਬੋਲਦਾ ਬੰਦਾ। ਆ ਜਾਓ ਬਾਈ ਜੀ।
ਆਪਣੇ ਕੋਲ ਇਹਦੇ ਨਾਲ ਦੀਆਂ ਤਿੰਨ ਚਾਰ ਹੋਰ ਕਾਰਾਂ ਅਵੇਲੇਬਲ ਆ ਜੀ।
ਠੀਕ ਹੈ ਜੀ।
ਕਿਸੇ ਭਰਾ ਨੂੰ ਡਿਟੇਲ ਚਾਹੀਦੀ ਆ, WhatsApp ਤੇ ਨੰਬਰ ਕਰਕੇ ਤੇ ਆਪਾਂ ਨੂੰ ਡਿਟੇਲ ਲੈ ਸਕਦਾ ਜੀ।
ਇੱਕ ਆ ਗਈ ਬਾਈ ਜੀ ਫੈਮਿਲੀ ਗੱਡੀ, ਕਿਸੇ ਵੀਰ ਨੇ ਫੈਮਿਲੀ ਲਈ ਲੈਣੀ ਹੈ, ਜਿਵੇਂ ਸ਼ੂਟਿੰਗਾਂ ਦੇ ਵਿੱਚ ਬਾਈ ਜੀ ਆਰਟਿਸਟਾਂ ਨੂੰ ਲੈਣ ਵਾਸਤੇ ਇਹ ਗੱਡੀ ਦੀ ਡਿਮਾਂਡ ਬਹੁਤ ਹੈ।
ਬਾਈ ਆਲ ਰਾਊਂਡਰ ਕਾਰ ਆ ਜੀ। ਸਾਰੇ ਪੋਲੀਟੀਕਲ ਬੰਦਿਆਂ ਕੋਲ ਕ੍ਰਿਸਟਾ ਕਾਰ ਆ। 2016 ਦਾ ਮਾਡਲ ਆ, ਦਸੰਬਰ ਮਹੀਨੇ ਦੀ।
ਜੀ ਬਾਈ।
90 92,000 ਵਿਦ ਸਰਵਿਸ ਰਿਕਾਰਡ ਚੱਲੀ ਆ ਕਾਰ।
ਠੀਕ ਹੈ ਜੀ।
ਛੋਟਾ ਜਿਹਾ ਮੁੱਲ ਬਾਈ, 10.25 ਲੱਖ ਰੁਪਏ ਦੀ ਕਾਰ ਤੁਹਾਡੇ ਘਰ ਪਹੁੰਚਾ ਦਾਂਗੇ, 16 ਮਾਡਲ, ਕੈਪਟਨ ਸੀਟਾਂ ਵਾਲੀ ਜੀ।
10.25 ਲੱਖ ਰੁਪਏ ਦੀ।
10.25 ਲੱਖ ਰੁਪਏ ਦੇ ਨਵੀਂ ਬਾਈ ਹੋਊਗੀ 24 25 ਲੱਖ ਰੁਪਏ ਚ ਪੈਂਦੀ ਹੈ।
ਨਵੀਂ ਕਿੰਨੇ ਦੀ ਹੈ ਜੀ ਇਹ? ਲਓ ਜੀ ਬਾਈ, 14 ਲੱਖ ਰੁਪਈਆ ਤੁਸੀਂ 14 14.5 ਲੱਖ ਰੁਪਈਆ ਬਚਾ ਸਕਦੇ ਹੋ। ਕਿੱਥੋਂ? ਪੰਜਾਬ ਕਾਰ ਬਾਜ਼ਾਰ ਜਿਹੜਾ ਹੁਸ਼ਿਆਰਪੁਰ ਵਿਖੇ ਬਾਈ ਹੈ ਸਾਡੇ ਜੋਤ, ਉਹਨਾਂ ਕੋਲੇ ਆਓ। ਇੱਕ ਬਾਈ ਹੋਰ ਗੱਡੀ ਬਹੁਤ ਸੋਹਣੀ ਖੜੀ ਹੈ, ਪੂਰੀ ਚਮਕਦੀ ਹੈ ਗੱਡੀ।
ਬਾਈ ਜੀ, ਨਵੀਂ ਸ਼ੇਪ ਦੇ ਵਿੱਚ 2019 ਦਾ ਮਾਡਲ ਆ ਜੀ ਕਾਰ। ਪਹਿਲੇ ਨਾਂ ਦੀ ਕਾਰ ਆ, ਪੁਸ਼ ਬਟਨ ਸਟਾਰਟ ਚ, ਅਲੋਏ ਟਾਇਰ ਬਹੁਤ ਸੋਹਣੇ ਲੱਗੇ ਆ ਕਾਰ ਨੂੰ। ਛੋਟਾ ਜਿਹਾ ਮੁੱਲ ਆ ਜੀ ਇਹਦਾ, 10.25 ਲੱਖ ਰੁਪਈਆ।
10.25 ਲੱਖ।
2019 ਦਾ ਮਾਡਲ ਜੀ।
ਬਾਈ ਨਵੀਂ ਕਿੰਨੇ ਦੀ ਹੈ ਇਹ?
ਨਵੀਂ ਹੋਊਗੀ ਜੀ, ਇਹ ਚ ਵੇਰੀਐਂਟ ਬਹੁਤ ਆਉਂਦੇ, 25 ਪਲੱਸ ਹੀ ਆ ਜੀ।
15 ਲੱਖ ਤੁਹਾਡਾ ਬਾਈ ਇਹ ਗੱਡੀ ਮਗਰ ਵੱਜਦਾ। ਇੰਨਾ ਰੇਟ ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਕੋਈ ਬਾਈ ਬਚੂਗਾ। ਏਜੰਸੀ ਚੋਂ ਪੈਸੇ ਲਾਉਣ ਦੀ ਲੋੜ ਨਹੀਂ। ਇੱਕ ਗੱਲ ਹੋਰ ਹੈ, ਆਪਾਂ ਜਦੋਂ ਏਜੰਸੀ ਚੋਂ ਗੱਡੀ ਕਢਾਉਂਦੇ ਆ, ਤੁਹਾਨੂੰ 3-4 ਲੱਖ ਦਾ ਵੈਸੇ ਹੀ ਮਹਿੰਗੀ ਪੈ ਜਾਂਦੀ ਹੈ। ਜੇ 25 ਲੱਖ ਦੀ ਹੈ, ਤੁਹਾਨੂੰ 28 ਲੱਖ ਦੀ ਪਊ। 18 ਲੱਖ ਤੋਂ ਸਿੱਧਾ ਵੱਜਦਾ ਹੈ। ਇੱਥੋਂ ਗੱਡੀ ਲੈ ਕੇ ਜਾਓ, ਬਾਈ ਦੀ ਗਾਰੰਟੀ ਅਸੀਂ ਲੈਂਦੇ ਆ। ਬਾਈ ਜੈਨੂਅਨ ਕੰਮ ਹੈ, ਬਹੁਤ ਪੁਰਾਣਾ ਕੰਮ ਹੈ ਤੇ ਇਹਦੇ ਬਾਈ ਕੋਲੇ ਇੱਕ ਨਹੀਂ ਹਜ਼ਾਰਾਂ ਗੱਡੀਆਂ ਖੜੀਆਂ। ਅਜੇ ਬਾਈ ਕੋਲੇ ਗੱਡੀਆਂ ਘਰੇ ਵੀ ਖੜੀਆਂ।
ਬੰਪਰ ਟੂ ਬੰਪਰ ਓਰੀਜਨਲ ਕਾਰ the guarantee ਆ ਜੀ। ਮੀਟਰ ਦੀ ਗਾਰੰਟੀ ਆ, ਪਹਿਲੇ ਨਾਂ ਦੀ ਕਾਰ ਆ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਨਵੀਂ ਕਾਰ ਆ, ਨਵੇਂ ਸੀਟ ਕਵਰ, ਇੰਸ਼ੋਰੈਂਸ ਪੇਪਰ ਸਾਰੇ ਪੂਰੇ ਮਿਲਣਗੇ ਕਾਰ ਦੇ।
ਅੰਦਰੋਂ ਵੀ ਦਿਖਾ ਦਿਓ ਬਾਈ, ਅਲਾਏ ਵੀ ਪਏ ਹੋਏ ਆ।
ਮਿਲਾ ਦਿਓ, ਨਵੇਂ ਅਲੋਏ, ਨਵੇਂ ਟਾਇਰ ਨੇ ਜੀ।
ਜੀ ਬਾਈ।
ਬਹੁਤ ਵਧੀਆ ਕੰਡੀਸ਼ਨ ਚ ਕਾਰ ਆ, ਇੱਕੋ ਹੱਥ ਚੱਲੀ ਆ, ਵਧੀਆ ਬੰਦਿਆਂ ਨੇ ਸਾਂਭੀ ਹੋਈ ਕਾਰ ਆ ਜੀ।
ਜੀ ਬਾਈ। ਬਾਈ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸਿੱਧੂ ਮੂਸੇ ਵਾਲੇ ਕੋਲੇ ਹੁੰਦੀ ਸੀ ਉਹਦੀ ਪਸੰਦੀਦਾ ਗੱਡੀ, ਤੇ ਜਿਹਦੇ ਚ ਵਿਚਾਰੇ ਨੇ ਬਾਈ ਨੇ ਆਖਰੀ ਸਾਹ ਲਏ ਸੀ। ਤੇ ਮੈਂ ਕਹਿੰਦਾ ਵੀ ਬਿਲਕੁਲ ਕਲਰ ਦਾ ਫਰਕ ਹੈ ਤੇ ਗੱਡੀ ਸੇਮ ਹੀ ਹੈ ਇਹ। ਇਹ ਹੈਗੀ ਥਾਰ।
ਇਹ ਬਾਈ ਜੀ 2016 ਦਾ ਮਾਡਲ ਆ ਜੀ ਕਾਰ।
ਠੀਕ ਹੈ ਜੀ।
ਬਹੁਤ ਵਧੀਆ ਕੰਡੀਸ਼ਨ ਚ ਕਾਰ ਆ। ਇਹਦੇ ਅਲੋਏ ਵੀਲ ਟਾਇਰ ਸ਼ੋਰੂਮ ਤੋਂ ਪੈ ਕੇ ਆਪਣੇ ਸ਼ੋਰੂਮ ਤੱਕ ਆਏ ਆ, ਨਵੇਂ ਟਾਇਰ ਨੇ ਕਾਰ ਦੇ।
ਠੀਕ ਹੈ ਬਾਈ ਜੀ।
ਸੈਂਟਰ ਲੌਕਿੰਗ, ਫੋਲਡਿੰਗ ਸੀਟਾਂ, ਕ੍ਰਿਸਟਾ ਦੀਆਂ ਸੀਟਾਂ ਲੱਗੀਆਂ, ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਨਹੀਂ ਲੱਗੀ ਕਾਰ ਨੂੰ ਜੀ।
ਇਹਦਾ ਵੀ ਛੋਟਾ ਜਿਹਾ ਮੁੱਲ ਆ ਜੀ, 6,20,000 ਰੁਪਏ ਦੀ ਕਾਰ ਦੇ ਦਾਂਗੇ।
ਬਾਈ ਜੀ, ਜਿਹੜੀਆਂ ਨਵੀਆਂ ਗੱਡੀਆਂ ਆਉਂਦੀਆਂ, ਉਹ ਗੱਡੀਆਂ ਥਾਰਾਂ ਇਹਦੀਆਂ ਰੀਸ ਨਹੀਂ ਕਰਦੀਆਂ, ਨਹੀਂ ਕਰਦੀਆਂ ਨਾ ਬਾਈ ਜੀ?
ਇਹਦਾ ਕੋਈ ਤੋੜ ਨਹੀਂ ਜੀ।
ਕੋਈ ਤੋੜ ਨਹੀਂ।
ਆਫ ਰੋਡਿੰਗ ਕਰਨੀ ਆ, ਫੈਮਿਲੀ 'ਚ ਰੱਖਣੀ ਆ, ਜਿਵੇਂ ਮਰਜ਼ੀ ਰਫ ਐਂਡ ਟਫ ਯੂਜ਼ ਕਰੋ ਜੀ ਕਾਰ।
ਬਾਈ, ਮਾਡਲ ਕਿਹੜਾ ਕਿਹਾ ਸੀ ਆਪਾਂ?
2016 ਦਾ ਮਾਡਲ ਆ ਜੀ, 6,20,000 ਰੁਪਏ ਦੀ ਕਾਰ ਆ। ਨਵੇਂ ਟਾਇਰ, 1.25 ਲੱਖ ਟਾਇਰਾਂ ਦਾ ਬਿੱਲ ਨਾਲ ਮਿਲੂਗਾ ਜੀ।
ਬਾਈ, ਤੁਹਾਨੂੰ ਟਾਇਰ ਵੀ ਦਿਖਾਉਂਦੇ ਆ, ਨਵੇਂ ਟਾਇਰ ਹੈ ਬਿਲਕੁਲ। ਤੇ ਬਾਈ, ਇਹ ਜੈਕਸਨ ਲੋਨ ਕਰਾਉਣਾ ਪੂਰਾ ਹੋ ਜਾਊਗਾ ਜੀ?
ਹੋ ਜਾਊਗਾ ਜੀ ਲੋਨ।
ਠੀਕ ਹੈ ਜੀ।
ਲੋਨ ਦੀ ਫੈਸਿਲਿਟੀ ਸਾਰੀਆਂ ਕਾਰਾਂ ਤੇ ਅਵੇਲੇਬਲ ਆ ਜੀ।
ਆ ਦੇਖੋ, ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ, ਅੰਦਰੋਂ ਵੀ ਗੱਡੀ ਬਾਈ ਬਹੁਤ ਸਾਫ਼ ਹੈ, ਬਹੁਤ ਵਧੀਆ ਗੱਡੀ ਹੈਗੀ। ਤੇ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਅੰਦਰੋਂ ਜਿਹੜੀ ਗੱਡੀ ਦਾ ਇੰਟੀਰੀਅਰ ਉਹ ਤੇ ਜ਼ਰੂਰ ਬਾਈ
ਸਾਰੀ ਮੋਡੀਫਾਈ ਹੋਈ ਹੈ ਜੀ, ਪਾਵਰ ਵਿੰਡੋ, ਸੈਂਟਰ ਲੌਕਿੰਗ ਇਹਦੀਆਂ ਐਕਸਟਰਾ ਸੀਟਾਂ ਲੱਗੀਆਂ ਜੀ। ਸਿਸਟਮ ਸੁਸਟਮ, ਵੂਫਰ, ਛੱਤ, ਹਾਰਡ ਟੌਪ ਸਾਰਾ ਕੁਝ ਲੱਗਾ ਹੈ ਜੀ ਕਾਰ।
ਠੀਕ ਹੈ ਜੀ। ਹੁਣ ਬਾਈ ਆਪਣੇ ਕੋਲੇ ਗੱਡੀ ਰਹਿ ਗਈ ਕਾਲੇ ਰੰਗ ਦੀ, ਨੁਕਰੀ ਘੋੜੀ BMW।
ਬਾਈ ਜੀ, ਸਸਤੇ ਬਜਟ ਦੇ ਵਿੱਚ ਮੇਰੇ ਭਰਾ ਨੇ ਲਗਜ਼ਰੀ ਸ਼ੌਂਕ ਪੂਰਾ ਕਰਨਾ। 2012 ਦਾ ਮਾਡਲ ਹੈ ਜੀ, X1 BMW। ਰੁਪਈਏ ਮਹਾਰਾਜ ਆਲਟੋ ਦੇ ਰੇਟ ਤੇ 3 ਲੱਖ ਰੁਪਏ ਦੀ ਕਾਰ ਆਪਣੇ ਘਰ ਲੈ ਜਾਓ ਜੀ। 2012 ਦਾ ਮਾਡਲ, ਆਟੋਮੈਟਿਕ ਕਾਰ BMW।
ਪੱਕੀ ਗੱਲ ਆ ਬਾਈ?
ਬਿਲਕੁਲ ਪੱਕੀ ਗੱਲ ਹੈ ਜੀ।
ਲਓ ਜੀ।
ਸਾਰਿਆਂ ਨਾਲੋਂ ਵੱਡੀ ਗੱਲ ਬਾਈ, ਜਲੰਧਰ ਦਾ ਨੰਬਰ, ਪਹਿਲੇ ਨਾਂ ਦੀ ਕਾਰ।
ਠੀਕ ਹੈ ਜੀ।
ਪਹਿਲੇ ਨਾਂ ਦੀ।
ਬਾਈ, ਵੱਡੇ ਵੱਡੇ ਕਲਾਕਾਰਾਂ ਕੋਲ ਇਹ ਗੱਡੀ ਹੁੰਦੀ ਹੈ ਤੇ ਤੁਸੀਂ ਮੈਂ ਕਹਿੰਦਾ ਘੱਟ ਰੇਟ 'ਚ ਵੱਡੇ ਸੁਪਨੇ ਪੂਰੇ ਕਰ ਸਕਦੇ ਹੋ। ਕਿੱਥੇ ਆਉਣਾ ਹੈ? ਪੰਜਾਬ ਕਾਰ ਬਾਜ਼ਾਰ ਸਾਡਾ ਜੋਧ ਭਰਾ ਹੈ ਤੇ ਬਾਈ ਦੀ ਗਾਰੰਟੀ ਲੈਂਦੇ ਆ ਬਾਈ ਅਸੀਂ ਹਿੱਕ ਥਾਪੜ ਕੇ ਵੀ ਹੀਰਾ ਇਨਸਾਨ ਹੈ। ਤੇ ਜਿਹੜੇ ਭਰਾ ਨੇ ਸਾਨੂੰ ਕੰਗ ਬਾਈ ਨੇ ਭੇਜਿਆ ਗੁਰੀ ਨੇ, ਉਹ ਬੰਦੇ ਹੀ ਮਾੜੇ ਕੋਲੇ ਸਾਨੂੰ ਭੇਜਦੇ ਨਹੀਂ। ਬਾਈ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ। ਬਾਈ, ਤੁਸੀਂ ਵੀਡੀਓ ਦੇਖ ਕੇ ਇੱਕ ਵਾਰੀ ਜ਼ਰੂਰ ਆਉਣਾ ਹੈ। ਅੱਜ ਤੱਕ ਕਿਸੇ ਚੈਨਲ ਵਾਲੇ ਨੇ, ਕਿਸੇ ਪੇਜ ਵਾਲੇ ਨੇ ਗਾਰੰਟੀ ਨਹੀਂ ਲਈ, ਅਸੀਂ ਗਾਰੰਟੀ ਲੈਂਦੇ ਆ। ਬਾਈ ਦੀ ਗਾਰੰਟੀ ਲੈ ਰਹੇ ਆ। ਤੇ ਇੱਥੇ ਆਓ, ਗੱਡੀ ਲੈ ਕੇ ਜਾਓ ਤੇ ਆਪਣੇ ਪਰਿਵਾਰ ਨੂੰ ਗੱਡੀ ਦੇ ਝੂਟੇ ਦਿਓ ਤੇ ਜ਼ਿੰਦਗੀ ਵਧੀਆ ਜਿਊਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ। ਲਗਜ਼ਰੀ ਗੱਡੀ ਜਿਹੜੀ ਸਲਮਾਨ ਖਾਨ, ਸ਼ਾਹਰੁਖ ਖਾਨ, ਅਮਿਤਾਭ ਬੱਚਨ, ਸੰਨੀ ਦਿਓਲ, ਬੌਬੀ ਦਿਓਲ ਕੋਲੇ ਹੁੰਦੀ ਹੈ ਜੀ। ਸਿਰਫ 50,000 ਕਿਲੋਮੀਟਰ ਗੱਡੀ ਆ ਚੱਲੀ ਆ। ਬਾਈ, ਕੈਮਰਾਮੈਨ ਵੀਰ ਨੂੰ ਬੇਨਤੀ ਹੈ ਤੇ ਕੈਮਰਾ ਮਾਰ ਦਿਓ ਮਾੜਾ ਜਿਹਾ।
ਬਾਈ ਜੀ, 2013 ਦਾ ਮਾਡਲ ਆ, 51,000 ਕਿਲੋਮੀਟਰ ਚੱਲੀ ਦੀ ਗਾਰੰਟੀ ਆ ਕਾਰ ਦੀ। ਨੰਬਰ ਤੁਹਾਡੇ ਸਾਹਮਣੇ ਆ। 8384 ਨੰਬਰ ਆ, ਏਜੰਸੀ ਜਾਓ, ਰਿਕਾਰਡ ਚੈੱਕ ਕਰਾਓ, ਫਿਰ ਸੌਦਾ ਕਰਨ ਆਇਓ ਜੀ।
ਕਈ ਵੀਰ ਕਹਿਣਗੇ ਵੀ ਗਲਤ ਚੱਲੀ ਹੈ, ਐਡਵੋਕੇਟ ਕੋਲੇ ਗੱਡੀ ਰਹੀ ਹੈ ਬਾਈ, ਤੇ ਤੁਹਾਨੂੰ ਪਤਾ ਹੀ ਹੈ।
ਹਾਈ ਕੋਰਟ ਦੇ ਵਕੀਲ ਸਾਹਿਬ ਕੋਲ ਕਾਰ ਸੀਗੀ ਜੀ, ਬਹੁਤ ਸਾਂਭੀ ਹੋਈ ਕਾਰ ਆ।
ਚਲਾਈ ਵੀ ਘੱਟ ਹੈ।
51,000 ਚੱਲੀ ਦੀ ਗਾਰੰਟੀ ਆ ਮੀਟਰ ਦੀ। ਫਰੰਟ ਨੰਬਰ ਪਲੇਟ ਤੋਂ ਲੈ ਕੇ ਪਿਛਲੀ ਨੰਬਰ ਪਲੇਟ ਤੱਕ ਸਾਰੀ ਓਰੀਜਨਲ ਕਾਰ ਦੀ ਵੀ ਗਾਰੰਟੀ।
ਆ ਜਾਓ ਬਾਈ ਜੀ, ਇੱਥੇ ਮਾਰੀਏ ਆਪਾਂ ਹੁਣ ਨਿਗਾਹ।
ਇਹ ਆ ਜਾਓ ਜੀ, ਨਵੀਂ ਸ਼ੇਪ ਦੇ ਵਿੱਚ 2023 ਦਾ ਮਾਡਲ ਕਾਰ ਆ ਜੀ।
ਜੀ ਬਾਈ।
ਟੌਪ ਮਾਡਲ ਕਾਰ ਆ। ਇਹਦਾ ਵੀ ਛੋਟਾ ਜਿਹਾ ਮੁੱਲ ਆ ਜੀ, 11 ਲੱਖ ਰੁਪਈਆ, ਪਹਿਲੇ ਨਾਂ ਦੀ ਕਾਰ, 40,000 ਚੱਲੀ ਸਰ।
ਲਓ ਜੀ, 40,000 ਕਿਲੋਮੀਟਰ ਚੱਲੀ ਹੈ। ਆ ਗਈ ਸਫਾਰੀ ਬਾਈ।
ਇਹਦੇ ਵੀ ਟਾਇਰ ਨਵੇਂ ਪੈ ਗਏ ਆ ਜੀ, ਬ੍ਰਾਂਡ ਨਿਊ ਟਾਇਰ ਆ, ਅੰਡਰ ਗਾਰੰਟੀ ਆ ਜੀ।
ਬਾਈ, ਇਹਦੀ ਕਹਿੰਦੇ ਦੁਬਾਰਾ ਡਿਮਾਂਡ ਫੇਰ ਹੋ ਗਈ।
ਹਾਂ ਬਈ, ਸਾਡੇ ਏਰੀਏ 'ਚ ਬਹੁਤ ਵਿਕਦੀ ਆ ਜੀ ਸਫਾਰੀ। ਸਾਰੇ NRI ਭਰਾਵਾਂ ਦੀ ਪਹਿਲੀ ਪਸੰਦ ਆ ਜੀ ਅੱਜ ਵੀ।
ਜੀ ਬਾਈ।
ਇਹ ਆਪਣੇ ਕੋਲ ਦੋ ਖੜੀਆਂ ਜੀ ਇਸ ਚੁਆਇਸ ਦੇ ਵਿੱਚ, 2015 ਦਾ ਮਾਡਲ ਤੇ 2016 ਦਾ ਮਾਡਲ।
ਠੀਕ ਹੈ ਬਾਈ ਜੀ।
2015 ਮਾਡਲ ਕਾਰ ਆ ਜੀ ਜਿਹੜੀ, ਛੋਟਾ ਜਿਹਾ ਮੁੱਲ 4,70,000 ਰੁਪਈਆ, ਆ ਜਾਓ ਬਾਈ, ਦੂਜੀ ਕਾਰ ਵੀ ਦਿਖਾਣੇ। ਇਹਦੇ ਵੀ ਨਵੇਂ ਟਾਇਰ ਨੇ ਅਪੋਲੋ ਦੇ ਜੀ, ਨਵੇਂ ਅਲੋਏ ਵੀਲ ਨੇ।
ਬਾਈ ਜੀ, ਤੁਸੀਂ ਥੱਕ ਜਾਓਗੇ ਵੀਡੀਓ ਦੇਖਦੇ ਦੇਖਦੇ, ਪਰ ਬਾਈ ਕੋਲ ਗੱਡੀਆਂ ਨਹੀਂ ਮੁੱਕਣੀਆਂ। ਗੱਡੀ ਕਾਰਾਂ ਬਹੁਤ ਹੈ ਬਾਈ ਜੀ।
ਕਾਰਾਂ ਬਹੁਤ ਹੈ ਜੀ, ਕਾਰਾਂ। ਇਹ ਆ ਜਾਓ ਬਾਈ ਜੀ, 2016 ਦਾ ਮਾਡਲ, ਨਵੀਂ ਸ਼ੇਪ ਦੇ ਵਿੱਚ ਕਾਰ ਆ ਜੀ ਇਹ।
ਜੀ ਬਾਈ।
ਵੈਰੀਕੋਰ ਇੰਜਨ ਆ, 20 ਇੰਚ ਅਲੋਏ ਵੀਲ ਐਕਸਟਰਾ ਨੇ।
ਜੀ ਬਾਈ।
ਇਹਦਾ ਵੀ ਬਾਈ ਜੀ ਛੋਟਾ ਜਿਹਾ ਮੁੱਲ 5,25,000 ਰੁਪਈਆ, 2016 ਮਾਡਲ।
ਜੀ ਬਾਈ।
ਇਹ 'ਚ ਵੀ ਟੈਸਲਾ ਪਲੇਅਰ ਲੱਗਾ ਹੈ ਜੀ ਵੱਡਾ।
ਠੀਕ ਹੈ ਬਾਈ।
ਠੀਕ ਹੈ ਜੀ, ਕਿੱਕਰ ਦਾ ਸਿਸਟਮ, ਅਸੈਸਰੀ ਸਾਰੀ ਲੱਗੀ ਹੈ ਕਾਰ ਨੂੰ
ਠੀਕ ਹੈ ਜੀ। ਹੁਣ ਬਾਈ ਇਹਦੇ ਬਾਰੇ ਵੀ ਸਾਨੂੰ ਜ਼ਰੂਰ ਚਾਨਣਾ ਪਾਓ ਜੀ।
ਇਹ ਬਾਈ ਜੀ ਫੈਮਿਲੀ ਯੂਜ਼ ਕਰ ਲਓ, ਕਿਸੇ ਟੈਕਸੀ ਵਾਲੇ ਭਰਾ ਨੇ ਲੈਣੀ ਆ ਕਾਰ। ਆਰਟੀਗਾ ਜੀ, ਹਾਈਬ੍ਰਿਡ ਇੰਜਨ, 2018 ਦਾ ਮਾਡਲ, ਪਹਿਲੇ ਨਾਂ, ਫੁੱਲ ਇੰਸ਼ੋਰੈਂਸ, ਲੋਕਲ ਨੰਬਰ ਦੀ ਕਾਰ ਆ ਜੀ। ਅਲਾਏ ਵੀਲ ਟਾਇਰ ਨਵੇਂ ਲੱਗੇ ਨੇ। ਛੋਟਾ ਜਿਹਾ ਮੁੱਲ ਆ ਜੀ, 6.5 ਲੱਖ ਰੁਪਈਆ ਕਹਿੰਦੇ ਆ ਜੀ ਇਹਦਾ।
ਗੱਡੀ ਬਹੁਤ ਵਧੀਆ ਬਾਈ।
ਮਾਣ ਤਾਣ ਤੁਹਾਡਾ ਕੋਈ ਭਰਾ ਆਵੇ, ਕੋਈ ਨਾਮ ਲਵੇ ਆ ਕੇ, ਪੂਰਾ ਰਿਕਾਰਡ ਕੀਤਾ ਜਾਊਗਾ।
ਗੱਡੀ ਬਾਈ ਬਹੁਤ ਵਧੀਆ, 5 ਸਾਲ ਮੈਂ ਵੀ ਰੱਖੀ ਹੈ, ਸਵਾਦ ਵਾਲੀ ਗੱਡੀ ਹੈ। ਰੇਟ ਵੀ ਘੱਟ ਹੈ, ਖਰਚੇ ਘੱਟ ਹੈ ਤੇ ਮੈਂ ਕਹਿੰਦਾ ਖਰਾਬ ਤਾਂ ਹੁੰਦੀ ਨਹੀਂ।
ਬਹੁਤ ਵਧੀਆ ਕਾਰ ਇਹ ਬਾਈ ਜੀ ਛੋਟੇ ਬਜਟ 'ਚ ਲਗਜ਼ਰੀ ਕਾਰ ਦਾ ਫੀਲ ਲੈਣਾ, 2012 ਦਾ ਮਾਡਲ, ਆਟੋਮੈਟਿਕ, ਟੌਪ ਮਾਡਲ 'ਚ ਕਾਰ ਆ ਇਹ।
ਸ਼ੈਵਰਲੇਟ ਦੀ ਆ ਗਈ ਜੀ। ਠੀਕ ਹੈ ਬਾਈ।
ਛੋਟਾ ਜਿਹਾ ਮੁੱਲ ਆ ਜੀ, 2,70,000 ਰੁਪਈਆ। ਅਲਾਏ ਵੀਲ ਟਾਇਰ, ਇਹਨੂੰ ਵੀ ਅਸੈਸਰੀ ਪੂਰੀ ਲੱਗੀ, touch player, sunroof, push button start, ਸਾਰੀ ਫੀਚਰ ਵਰਕਿੰਗ ਨੇ।
ਠੀਕ ਹੈ ਜੀ। ਆ ਗਈ ਬਾਈ ਜੀ ਬਰੀਜ਼ਾ।
ਹਾਂਜੀ, ਇਹ ਬਾਈ ਜੀ 2020 ਦਾ ਮਾਡਲ, ਪਹਿਲੇ ਨਾਂ ਦੀ ਕਾਰ ਆ, ਪੁਸ਼ ਬਟਨ ਸਟਾਰਟ ਵੇਰੀਐਂਟ ਆ ਜੀ।
ਠੀਕ ਹੈ ਬਾਈ।
ਇਹ ਕਾਰ ਦਾ ਛੋਟਾ ਜਿਹਾ ਮੁੱਲ ਆ ਜੀ 6.25 ਲੱਖ ਰੁਪਈਆ।
ਜੀ ਬਾਈ।
ਅਲਾਏ ਵੀਲ ਟਾਇਰ ਸਾਡੀਆਂ ਲਗਭਗ ਸਾਰੀਆਂ ਕਾਰਾਂ ਨੂੰ ਪਏ ਹੋਏ ਮਿਲਣੇ ਆ ਜੀ।
ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ ਆ, push button start, auto climate ਵਾਲਾ ਮਾਡਲ ਆ ਜੀ।
ਬਾਈ, ਬਾਈ ਗੱਡੀਆਂ ਤੇ ਲੋਨ ਵੀ ਕਰਦੇ ਆ। ਮੈਂ ਕਹਿੰਦਾ ਕਿਸੇ ਵੀਰ ਕੋਲ ਪੈਸੇ ਨਹੀਂ, ਪਰ ਬਾਈ ਦੇ ਬੰਦੇ ਦਾ ਸਿਬਿਲ ਸਕੋਰ ਵਧੀਆ ਹੋਣਾ ਚਾਹੀਦਾ ਹੈ।
ਲੱਖ ਤੋਂ 1.25 ਲੱਖ ਰੁਪਈਆ ਦੇ ਕੇ ਸਾਰੀਆਂ ਕਾਰਾਂ ਤੇ ਲੋਨ ਹੋ ਜਾਊਗਾ ਜੀ।
ਠੀਕ ਹੈ ਜੀ।
ਲਗਭਗ।
ਇਹਦੇ ਬਾਰੇ ਵੀ ਦੱਸੋ ਡਿਟੇਲ।
ਇਹ ਬਾਈ ਜੀ 2016 ਦਾ ਮਾਡਲ ਆ, ਪੈਟਰੋਲ ਪਲੱਸ CNG ਕਾਰ ਆ।
ਠੀਕ ਹੈ ਬਾਈ।
28 30 ਦੀ ਐਵਰੇਜ ਆ CNG ਤੇ। ਇਹਦਾ ਵੀ ਬਾਈ ਜੀ ਛੋਟਾ ਜਿਹਾ ਮੁੱਲ ਆ, 3 ਲੱਖ ਰੁਪਈਆ ਡਿਮਾਂਡ ਕਰਦੇ ਆ। ਬਾਕੀ ਮੌਕੇ ਤੇ ਆਏ ਦਾ ਪੂਰਾ ਮਾਣ ਤਾਣ
ਮਾਣ ਤਾਣ ਕਰ ਲਾਂਗੇ ਜੋ ਆਪਣੀ ਵੀਡੀਓ ਦੇਖ ਕੇ ਆਊਗਾ। ਆ ਜਾਓ।
2016 ਦਾ ਮਾਡਲ ਕਾਰ ਆ ਜੀ।
ਮੇਰੀ ਵੀਡੀਓ ਦੇਖ ਕੇ ਆਊ, ਬਾਈ ਦੇ ਪੇਜ ਨੂੰ ਫੋਲੋ ਕਰੂਗਾ ਤੇ ਬਾਈ ਉਹਦੇ ਲਈ ਡਿਸਕਾਊਂਟ ਬਾਈ ਨੇ ਮੌਕੇ ਤੇ
ਸਪੈਸ਼ਲ ਡਿਸਕਾਊਂਟ ਦਵਾਂਗੇ ਜੀ, ਸਪੈਸ਼ਲ ਡਿਸਕਾਊਂਟ।
ਆ ਗਈ ਇੱਕ ਬਾਈ ਗੱਡੀ।
ਇਹ ਬਾਈ ਜੀ 2013 ਦਾ ਮਾਡਲ ਆ। ਸਕੋਡਾ ਰੈਪਿਡ, ਬਹੁਤ ਵਧੀਆ ਕੰਡੀਸ਼ਨ ਚ ਕਾਰ ਆ।
ਜੀ ਬਾਈ।
ਛੋਟਾ ਜਿਹਾ ਮੁੱਲ ਆ ਜੀ ਇਹਦਾ ਵੀ 2.5 ਲੱਖ ਰੁਪਈਆ ਸਿਰਫ, 2013 ਮਾਡਲ। ਇਹਨੂੰ ਵੀ ਅਲਾਏ ਵੀਲ ਟਾਇਰ, ਅਸੈਸਰੀ ਸਾਰੀ ਐਕਸਟਰਾ ਲੱਗੀ।
ਠੀਕ ਹੈ ਬਾਈ ਜੀ। ਇਹ ਆ ਗਈ ਬਾਈ ਜੀ ਹੋਂਡਾ ਵਾਲੇ ਦੀ ਗੱਡੀ।
ਇਹ ਬਾਈ ਜੀ ਵਰਨਾ ਆ ਗਈ ਜੀ। 2013 ਦਾ ਮਾਡਲ ਆ, ਟੌਪ ਮਾਡਲ ਕਾਰ ਆ।
ਠੀਕ ਹੈ ਬਾਈ।
ਇਹ ਕਾਰ ਦੇ ਦਾਂਗੇ ਸਿਰਫ 3.5 ਲੱਖ ਰੁਪਏ ਦੀ।
3.5 ਲੱਖ ਦੀ।
2013 ਮਾਡਲ, ਹੁਸ਼ਿਆਰਪੁਰ ਨੰਬਰ ਕਾਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਆ ਜਾਓ ਵੀਰੇ, ਕੈਮਰਾਮੈਨ ਵੀਰ ਨੂੰ ਬੇਨਤੀ ਹੈ ਕਿ ਤੁਹਾਨੂੰ ਗੱਡੀ ਹੋਰ ਘੈਂਟ ਦਿਖਾਉਂਦੇ ਆ ਅਸੀਂ ਤੇ।
ਇਹ ਦੇਖ ਲਓ ਬਾਈ ਜੀ ਕਾਰ ਬਲੈਰੋ ਜੀ। ਇਹ ਬਲੈਰੋ ਵੀ ਆ ਬਾਈ ਜੀ, ਥਾਰ ਵੀ ਆ, ਜੋ ਮਰਜ਼ੀ ਇਹਨੂੰ ਸਮਝ ਲਓ, ਕਾਰ ਬਹੁਤ ਸਾਂਭੀ ਹੋਈ ਕੰਡੀਸ਼ਨ।
ਸੋਹਣੀ ਗੱਡੀ ਹੈ।
2005 ਦਾ ਮਾਡਲ ਆ ਬਾਈ।
ਜੀ ਬਾਈ।
30 ਤੱਕ ਆਰਸੀ ਪਾਸਿੰਗ ਆ।
ਠੀਕ ਹੈ ਜੀ।
ਏਸੀ ਵਰਕਿੰਗ ਆ, ਅਲਾਏ ਵੀਲ ਟਾਇਰ ਵਧੀਆ ਲੱਗੇ ਨੇ, ਸੀਟਾਂ ਨੋਵਾ ਦੀਆਂ ਲੱਗੀਆਂ ਵਿੱਚ।
ਜੀ ਬਾਈ।
ਇਹ ਕਾਰ ਦਾ ਬਾਈ ਜੀ ਛੋਟਾ ਜਿਹਾ ਮੁੱਲ ਆ ਜੀ, 2,75,000 ਰੁਪਏ ਦੀ ਇਹ ਦੇ ਦਾਂਗੇ ਜੀ।
ਡਿਸਕਾਊਂਟ ਬਾਈ ਮਾੜਾ ਮੋਟਾ?
ਉਹ ਕਰ ਲਾਂਗੇ ਜੀ ਮੌਕੇ ਤੇ, ਜਿਹੜੀ ਮਰਜ਼ੀ ਕਾਰ ਲੈ ਲਓ, ਵਧੀਆ ਮਾਣ ਤਾਣ ਕੀਤਾ ਜਾਊਗਾ।
ਠੀਕ ਹੈ ਜੀ। ਹੁਣ ਬਾਈ ਆਹ ਗੱਡੀ ਆ ਗਈ।
ਇਹ ਬਾਈ ਜੀ ਟਾਟਾ ਵਾਲਿਆਂ ਦੀ 2015 ਮਾਡਲ ਆ। ਮਾਡਲ ਉੱਚਾ ਲੈਣਾ, ਪੈਸੇ ਘੱਟ ਖਰਚਣੇ ਨੇ ਜੀ।
ਜੀ।
ਪਹਿਲੇ ਨਾਂ ਦੀ ਕਾਰ ਆ, ਛੋਟਾ ਜਿਹਾ ਮੁੱਲ ਆ ਜੀ, 1,80,000 ਰੁਪਏ ਦੀ ਦੇ ਦਾਂਗੇ, 2015 ਮਾਡਲ ਕਾਰ।
1,80,000 ਤੁਹਾਨੂੰ ਬਾਈ ਕਹਿ ਰਹੇ ਆ।
ਟਾਟਾ ਜੈਸਟ ਜੀ।
ਜਿਹੜਾ ਮੇਰਾ ਨਾਂ ਲੈ ਕੇ ਉਹ ਮਾੜਾ ਮਾੜਾ ਡਿਸਕਾਊਂਟ ਵੀ ਕਰ ਦੇਣਗੇ।
ਪੂਰਾ ਰਿਕਾਰਡ ਹੋਊਗਾ ਜੀ।
ਠੀਕ ਹੈ ਜੀ। ਆ ਬਾਈ ਆ ਗਈ ਸਿਆਜ।
ਇਹ ਆ ਜੋ ਬਾਈ ਜੀ 2016 ਦਾ ਮਾਡਲ ਆ, ਪਹਿਲੇ ਨਾਂ ਦੀ ਕਾਰ, ਟੌਪ ਮਾਡਲ ਆ, ZDI plus.
ਠੀਕ ਹੈ ਬਾਈ।
ਇਹ ਕਾਰ ਮਿਲ ਜੂਗੀ ਜੀ ਤੁਹਾਨੂੰ 5 ਲੱਖ ਰੁਪਏ ਦੀ। ਉਹ ਚੋਂ ਵੀ ਮਾਣ ਤਾਣ ਹੋ ਜੂਗਾ।
ਉਹਦੇ ਵੀ ਮਾਣ ਤਾਣ ਹੋ ਜੂਗਾ ਜੀ।
ਪਹਿਲੇ ਨਾਂ ਦੀ ਕਾਰ ਆ ਜੀ।
ਠੀਕ ਹੈ ਜੀ। ਆ ਆ ਗਈ ਬਾਈ ਜੀ।
ਪੋਲੋ ਕਾਰ ਆ ਗਈ ਜੀ।
ਪੋਲੋ ਜੀ।
2016 ਦਾ ਮਾਡਲ, ਟੌਪ ਮਾਡਲ ਕਾਰ ਆ, ਹਾਈਲਾਈਨ ਪਲੱਸ, ਕਰੂਜ਼ ਕੰਟਰੋਲ ਵਾਲੀ।
ਠੀਕ ਹੈ ਜੀ।
ਅਲਾਏ ਵੀ 17 ਇੰਚ ਇਹਨੂੰ ਵੀ ਨਵੇਂ ਲੱਗੇ, ਪਹਿਲੇ ਨਾਂ ਦੀ ਕਾਰ ਆ, ਛੋਟਾ ਜਿਹਾ ਮੁੱਲ ਆ ਭਾਜੀ 4 ਲੱਖ ਰੁਪਏ।
ਗੱਡੀ ਬਾਈ ਬਹੁਤ ਹੈਵੀ ਹੈ, ਘੈਂਟ ਗੱਡੀ ਹੈ। ਤੇ ਤੁਹਾਨੂੰ ਸਾਰੀਆਂ ਗੱਡੀਆਂ ਦਿਖਾਤੀਆਂ ਬਾਈ, ਜਿਹੜੀ ਗੱਡੀ ਲੱਖ ਤੋਂ ਲੈ ਕੇ 40 ਲੱਖ ਤੱਕ ਬਾਈਆਂ ਕੋਲੇ ਗੱਡੀ ਹੈ। ਉੱਪਰ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਪੰਜਾਬ ਕਾਰ ਬਾਜ਼ਾਰ। ਤੇ ਬਾਈ ਵੀਡੀਓ ਨੂੰ ਤੁਸੀਂ ਸਾਰੀ ਨੂੰ ਦੇਖ ਲਿਆ, ਬਾਈ ਦਾ ਉੱਤੇ ਮੋਬਾਈਲ ਨੰਬਰ ਵੀ ਹੈ ਤੇ ਪੂਰਾ ਐਡਰੈਸ ਵੀ ਹੈ। ਜਿਹੜਾ ਬਾਈ ਦੇ ਪੇਜ ਨੂੰ ਫੋਲੋ ਕਰੂਗਾ, ਮੇਰੇ ਪੇਜ ਤੇ ਵੀਡੀਓ ਸ਼ੇਅਰ ਕਰੂਗਾ, ਉਹਦੇ ਲਈ ਡਿਸਕਾਊਂਟ ਹੈ, ਆਫਰ ਹੈ। ਤੇ ਬਾਈ ਦੀ ਪੂਰੀ ਇੱਥੇ ਆਏਗੀ ਦੀ ਮਾਣ ਇੱਜ਼ਤ ਕਰਨਗੇ। ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ। ਠੀਕ ਹੈ।